ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ।
ਸ਼੍ਰੀ ਦੀਪਕ ਪਾਰਕ IPS, senior ਕਪਤਾਨ ਪੁਲਿਸ ਜ਼ਿਲ੍ਹਾ ਐਸਏਐਸ ਨਗਰ, ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜ਼ਿਲ੍ਹਾ ਮੋਹਾਲੀ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਦੌਰਾਨ ਸ਼੍ਰੀਮਤੀ ਜੋਤੀ ਯਾਦਵ IPS, ਕਪਤਾਨ ਪੁਲਿਸ ਇਨਵੈਸਟੀਗੇਸ਼ਨ, ਸਰਦਾਰ ਹਰਸਿਮਰਤ ਸਿੰਘ PPS, ਉਪ ਕਪਤਾਨ ਪੁਲਿਸ ਅਤੇ ਸ਼੍ਰੀ ਤਲਵਿੰਦਰ ਸਿੰਘ, ਉਪ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਜੀ ਦੀ ਨਿਗਰਾਨੀ ਹੇਠ inspector Harminder Singh, incharge CIA staff Mohali camp at Kharar the team ਵੱਲੋਂ ਦੋ ਵੱਖ-ਵੱਖ ਮੁਕੱਦਮੇ ਵਿੱਚ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਪਿਸਟਲ 30 ਬੋਰ, ਪੰਜ ਪਿਸਟਲ 32 ਬੋਰ ਸਮੇਤ 12 ਕਾਰਤੂਸ 32 ਬੋਰ, ਇੱਕ ਨਜਾਇਜ਼ ਰਾਈਫਲ 12 ਦੁਨਾਲੀ ਸਮੇਤ 6 ਕਾਰਤੂਸ 12 ਬੋਰ, ਕੁੱਲ 7 ਨਜਾਇਜ਼ ਹਥਿਆਰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਬਹਰਹਾਲ ਸਾਰੇ ਦੋਸ਼ੀ ਪੁਲਿਸ ਰਿਮਾਂਡ ਅਧੀਨ ਹਨ। ਮੁਕੱਦਮੇ ਵਿੱਚ ਅਜੇ ਕੁਝ ਦੋਸ਼ੀਆਂ ਦੀ ਗ੍ਰਿਫਤਾਰੀ ਬਾਕੀ ਹੈ। ਦੋਸ਼ੀਆਂ ਦੀ ਪੁੱਛਗਿੱਛ ਤੋਂ ਦੋਸ਼ੀਆਂ ਦੇ ਵਿਦੇਸ਼ ਵਿੱਚ ਬੈਠੇ ਅਸਲਾ ਸਪਲਾਇਰ ਅਪਰਾਧਿਕ ਵਿਅਕਤੀਆਂ ਨਾਲ ਲਿੰਕ ਹੋਣ ਸਾਹਮਣੇ ਆਈ ਹੈ, ਜਿਨ੍ਹਾਂ ਦੇ ਰਾਹੀਂ ਦੋਸ਼ੀਆਂ ਵੱਲੋਂ ਇਹ ਅਸਲੇ ਦੀ ਖੇਪ ਮੱਧ ਪ੍ਰਦੇਸ਼ ਤੋਂ ਮੰਗਵਾਈ ਗਈ ਸੀ। ਦੋਸ਼ੀਆਂ ਨੇ ਹਥਿਆਰਾਂ ਦੀ delivery sector 43 bus stand Chandigarh ਅਤੇ ਪਾਣੀਪਤ ਹਰਿਆਣਾ ਤੋਂ ਲਈ ਸੀ।
ਤੇ ਤੁਹਾਨੂੰ ਅੱਜ ਜਾਣਕਾਰੀ ਦੇਣਾ ਚਾਹੁੰਦੇ ਹਾਂ। ਸੋ ਲਾਸਟ 2 ਵੀਕਸ ਦੇ ਵਿੱਚ ਜਿਹੜੇ ਸਾਡੀ ਵੈਪਨਸ ਰਿਕਵਰੀ ਹੈਗੀ ਹੈ, ਸੋ SPD, SP city, SP rural, ਇਹਨਾਂ ਦੀ ਟੀਮਸ ਨੇ, CIA incharges ਨੇ, SHOs ਨੇ ਮਿਲ ਕੇ ਟੋਟਲ ਜਿਹੜੇ ਹੈਗੇ ਉਹ 12 ਵੈਪਨਸ ਜਿਹੜੇ ਹੈਗੇ, 12 ਅਸਲੇ ਜਿਹੜੇ ਹੈਗੇ ਉਹ ਰਿਕਵਰ ਕੀਤੇ ਗਏ ਹੈ, ਜਿਨ੍ਹਾਂ ਕੇਸਾਂ ਦੇ ਵਿੱਚ ਨੌ ਅਕਿਊਜ਼ਡ ਹੁਣ ਤੱਕ ਗ੍ਰਿਫਤਾਰ ਕੀਤੇ ਜਾ ਚੁੱਕੇ ਹੈ। ਇਹਨਾਂ ਅਸਲਿਆਂ ਦੇ ਇਹਨਾਂ ਦੇ ਵਿੱਚ ਕੁਝ ਸੋਰਸ ਜਿਹੜਾ ਹੈਗਾ ਉਹ ਯੂਪੀ ਹੈਗਾ, ਕੁਝ ਹਰਿਆਣੇ ਤੋਂ ਸੋਰਸ ਕੀਤੇ, ਕੁਝ ਆਪਣੇ MP ਤੋਂ ਸੋਰਸ ਕੀਤੇ ਗਏ ਸੀਗੇ। ਇਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਜਿਹੜੇ ਹੈਗੇ ਉਹ ਪੰਜਾਬ ਦੇ ਵੀ ਹੈਗੇ, ਚੰਡੀਗੜ੍ਹ ਦੇ ਵੀ ਹੈਗੇ। ਉਹਦੇ ਬਾਰੇ ਕੰਸਰਨਡ SP ਸਾਨੂੰ ਬਰੀਫ ਕਰ ਦੇਣਗੇ। ਸਨੈਚਿੰਗ ਦੇ ਇਨਸੀਡੈਂਟ ਦੇ ਵਿੱਚ ਅਸੀਂ ਟੋਟਲ ਚਾਰ ਸਨੈਚਿੰਗ ਟਰੇਸ ਕਰਕੇ 10 ਅਕਿਊਜ਼ਡ ਅਰੈਸਟ ਕੀਤੇ, ਜਿਹਦੇ ਵਿੱਚ ਇੱਕ ਜ਼ੋਮੈਟੋ ਦਾ ਜਿਹੜਾ ਉਹ ਵਰਕਰ ਸੀਗਾ, ਉਹਦੇ ਮੋਟਰਸਾਈਕਲ ਸਨੈਚ ਕਰਕੇ ਲੈ ਗਏ ਸੀਗੇ। ਦੂਜਾ ਕੇਸ ਸੀਗਾ ਜਿਹਦੇ ਵਿੱਚ ਇੱਕ ਛੋਟੇ ਹਾਥੀ ਦੇ ਵਿੱਚ ਸਿਲੰਡਰ ਲੈ ਕੇ ਜਾ ਰਹੇ ਸੀਗੇ, ਉਹਨਾਂ ਦਾ ਛੋਟੇ ਹਾਥੀ ਤੋਂ ਮੋਬਾਈਲ ਫੋਨ ਤੇ ਸਿਲੰਡਰ ਖੋਹ ਕੇ ਲੈ ਗਏ ਸੀਗੇ। ਇੱਕ ਤੋਂ ਇਸ ਤਰੀਕੇ ਦੀ ਸਨੈਚਿੰਗ ਵੀ ਜਿਹੜੀ ਹੈਗੀ ਉਹ ਇਨਸੀਡੈਂਟ ਅਸੀਂ ਟਰੇਸ ਕੀਤੇ ਹੈ। NDPS front ਤੇ ਇਹਨਾਂ ਨੇ ਆਪਣੇ ਮੋਹਾਲੀ ਪੁਲਿਸ ਦੇ ਵਿੱਚ ਟੋਟਲ 19 FIRs ਜਿਹੜੀਆਂ ਦਰਜ ਕੀਤੀ ਗਈਆਂ, ਜਿਸ ਦੇ ਵਿੱਚ 25 ਅਕਿਊਜ਼ਡ ਅਰੈਸਟ ਕੀਤੇ ਗਏ ਹੈ। ਇਹਦੇ ਵਿੱਚ ਰਿਕਵਰੀ ਜਿਹੜੀ ਹੈਗੀ ਉਹ ਚੋਂ ਮੇਜਰ ਰਿਕਵਰੀ ਜਿਹੜੀ ਹੈਗੀ ਹੈ, ਇੱਕ 2 ਕਿਲੋਗ੍ਰਾਮ ਉਹ ਅਫੀਮ ਦੀ, ਫਿਰ ਇੱਕ ਵੱਖਰੀ 2 ਕਿਲੋ 600 ਗ੍ਰਾਮ ਓਪੀਅਮ ਦੀ ਹੈਗੀ ਹੈ, ਇੱਕ 1 ਕਿਲੋ ਓਪੀਅਮ ਦੀ ਜਿਹੜੀ ਸਿਟੀ ਵੱਲੋਂ ਕੀਤੀ ਗਈ ਹੈ। ਸੋ 1 ਕਿਲੋ 400 ਗ੍ਰਾਮ ਚਰਸ ਦੀ ਜਦੋਂ ਅਸੀਂ ਕਾਸੋ ਆਪਰੇਸ਼ਨ ਕੀਤਾ ਸੀਗਾ, ਉਸ ਆਪਰੇਸ਼ਨ ਦੇ ਦੌਰਾਨ ਜਿਹੜੀ ਹੈਗੀ ਹੈ ਉਹ ਇੱਕ ਅਕਿਊਜ਼ਡ ਤੋਂ ਰਿਕਵਰ ਕੀਤੀ ਗਈ ਸੀਗੀ। ਸੋ ਹੁਣ ਮੈਂ ਬੇਨਤੀ ਕਰਾਂਗਾ SPD, SP city ਤੇ SP rural ਨੂੰ ਇਸ ਸੀਕੁਐਂਸ ਦੇ ਵਿੱਚ ਆਪਣੇ ਕੇਸਾਂ ਬਾਰੇ ਤੁਹਾਨੂੰ ਥੋੜ੍ਹੀ ਜਿਹੀ ਡਿਟੇਲ ਦੇ ਦੇਣ।
ਅਸੀਂ ਇੱਕ FIR number 105 arms act ਦਾ FIR ਦਰਜ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਚਾਰ ਮੁਲਜ਼ਮ ਹਜੇ ਤੱਕ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਇੱਕ ਅੰਸ਼ ਤੇ ਵੰਸ਼ ਦੋ ਬ੍ਰਦਰ ਸੀਗੇ। ਇਹਨਾਂ ਦਾ ਇੱਕ ਸਾਥੀ ਜਸਪ੍ਰੀਤ ਸਿੰਘ, ਜੋ ਕਿ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਤੇ ਇੱਕ ਉਹਤੋਂ ਬਾਅਦ ਇੱਕ ਅਮਨਦੀਪ ਸਿੰਘ ਉਰਫ ਬਿੱਲਾ, ਇਹ ਬੈਦਵਾਨ ਜ਼ਿਲ੍ਹਾ ਮੋਹਾਲੀ ਦਾ ਰਹਿਣ ਵਾਲਾ ਹੈ। ਇਹਨਾਂ ਦੇ ਕੋਲੋਂ ਸਾਨੂੰ ਪੰਜ ਵੈਪਨ, ਟੋਟਲ ਪੰਜ ਵੈਪਨ, ਇੱਕ 30 ਬੋਰ ਦਾ ਪਿਸਟਲ ਤੇ ਚਾਰ 32 ਬੋਰ ਦੇ ਪਿਸਟਲਸ, ਨਾਲ ਦੋ ਖਾਲੀ ਮੈਗਜ਼ੀਨਸ ਰਿਕਵਰ ਹੋਏ ਸੀਗੇ। ਵੱਖਰੀ ਇੱਕ ਔਰ ਜੋ FIR ਹੈਗੀ ਆਰਮਜ਼ ਐਕਟ ਦੀ, ਉਹ 17 ਤਰੀਕ ਨੂੰ ਅਸੀਂ ਰਜਿਸਟਰ ਕੀਤੀ, 295 ਨੰਬਰ FIR city Kharar ਦੇ ਵਿੱਚ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਅਮਨਦੀਪ ਤੇ ਮਨੋਜ। ਇਹਨਾਂ ਦਾ ਮਾਈਨਿੰਗ ਦਾ ਇੱਕ ਬੈਕਗ੍ਰਾਉਂਡ ਹੈਗਾ, ਮਾਈਨਿੰਗ ਦੇ ਵਿੱਚ ਇਨਵੋਲਵ ਸੀਗੇ ਤੇ ਇਹਨਾਂ ਦੇ ਕੋਲੋਂ ਵੀ ਦੋ ਵੈਪਨਸ, ਇੱਕ 12 ਬੋਰ ਦਾ ਡਬਲ ਬੈਰਲ ਇੱਕ ਰਾਈਫਲ ਤੇ 32 ਬੋਰ ਦਾ ਇੱਕ ਪਿਸਟਲ ਉਹਨਾਂ ਦੇ ਕੋਲੋਂ ਰਿਕਵਰ ਹੋਇਆ। ਇਹਦੇ ਨਾਲ ਨਾਲ ਇੱਕ ਸਨੈਚਿੰਗ ਦਾ ਮੁਕੱਦਮਾ, ਜਿਹੜਾ ਕਿ ਦਿਨ ਦਹਾੜੇ ਇੱਕ ਛੋਟਾ ਹਾਥੀ, ਜਿਹਦੇ ਵਿੱਚ ਇੱਕ ਸਿਲੰਡਰਸ ਨੂੰ ਲੈ ਕੇ ਬੰਦਾ ਜਾ ਰਿਹਾ ਸੀਗਾ, ਉਹਦੇ ਨਾਲ ਇੱਕ ਸਨੈਚਿੰਗ ਦੀ ਵਾਰਦਾਤ ਹੋਈ ਸੀਗੀ। ਉਹ ਜਿਹੜੀ ਵਾਰਦਾਤ ਸੀਗੀ, ਉਹਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਲਜ਼ਮ ਗ੍ਰਿਫਤਾਰ ਕੀਤੇ, ਗਗਨਦੀਪ ਸਿੰਘ, ਗੁਰਜੀਤ ਸਿੰਘ ਤੇ ਇਹਨਾਂ ਦਾ ਇੱਕ ਸਾਥੀ ਕਰਨਦੀਪ ਸਿੰਘ। ਇਹਨਾਂ ਦੇ ਕੋਲੋਂ ਦੋ ਗੈਸ ਸਿਲੰਡਰਸ ਤੇ ਜੋ ਸਨੈਚਿੰਗ ਦੀ ਵਾਰਦਾਤ ਵੇਲੇ ਇਸਤੇਮਾਲ ਕੀਤੀ ਹੋਈ ਇੱਕ ਦਾਤ ਤੇ ਉਹਦੇ ਨਾਲ ਇੱਕ ਕਿਰਚ ਔਰ ਇੱਕ ਮੋਬਾਈਲ ਫੋਨ ਜੋ ਖੋਹ ਕੇ ਲੈ ਕੇ ਗਏ ਸੀਗੇ, ਉਹ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਹੋਇਆ ਹੈ। ਤੇ ਦੋ NDPS ਦੇ ਮੁਕੱਦਮੇ ਦਰਜ ਹੋਏ ਸੀਗੇ, ਜਿਨ੍ਹਾਂ ਦੇ ਵਿੱਚ ਟੋਟਲ 4 ਕਿਲੋ 600 ਗ੍ਰਾਮ ਅਫੀਮ ਤਿੰਨ ਜੋ ਦੋਸ਼ੀ ਉਹਨਾਂ ਦੇ ਕੋਲੋਂ ਰਿਕਵਰ ਹੋਈ ਸੀਗੀ। ਤਿੰਨ ਦੋਸ਼ੀ ਤੇ ਦੋ FIRs NDPS ਦੇ ਸਾਡੇ ਵੱਲੋਂ ਰਜਿਸਟਰ ਕੀਤੀ ਗਈ ਹੈ। ਤੇ ਇੱਕ ਗੈਂਬਲਿੰਗ ਐਕਟ ਦੇ ਅੰਡਰ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀਗਾ CIA staff ਵੱਲੋਂ, ਤੇ ਇਹਦੇ ਵਿੱਚ ਚਾਰ ਟੋਟਲ ਦੋਸ਼ੀ ਕਰਨ ਸਿੰਘ, ਜਤਿੰਦਰ ਸਿੰਘ, ਸੋਨੂ ਸਿੰਘ ਤੇ ਅੰਕੁਸ਼ ਸਿੰਘ ਅਰੈਸਟ ਹੋਏ ਤੇ ਇਹਨਾਂ ਦੇ ਕੋਲੋਂ 32,930 ਰਾਸ਼ੀ ਤੇ ਚਾਰ ਸੈੱਟ ਤਾਸ਼ ਦੇ, ਜੋ ਇਹ ਗੈਂਬਲਿੰਗ ਦੇ ਵਿੱਚ ਯੂਜ਼ ਕਰ ਰਹੇ ਸੀਗੇ, ਤੇ ਦੋ ਗੱਡੀ ਤੇ ਚਾਰ ਪਲੇਇੰਗ ਕੀ ਜੋ ਕਿਟ ਹੁੰਦੀ ਹੈ, ਉਹ ਇਹਨਾਂ ਦੇ ਕੋਲੋਂ ਰਿਕਵਰ ਹੋਈ ਗਈ ਸੀ।
ਮੋਗਾ ਦੀ ਐਪੈਕਸ ਕਲੋਨੀ ਅਤੇ ਆਸ-ਪਾਸ ਦੇ ਖੇਤਰਾਂ ਵਿੱਚ ਵਿਕਾਸ ਦੀ ਮੂੰਹ ਬੋਲਦੀ ਤਸਵੀਰ ਆਈ ਸਾਹਮਣੇ। ਲੋਕਾਂ ਦਾ ਕਹਿਣਾ ਹੈ ਕਿ ਨਗਰ ਨਿਗਮ ਕੁੰਭਕਰਨੀ ਨੀਂਦ ਸੁੱਤੀ ਪਈ ਹੈ। ਸਥਾਨਕ ਲੋਕਾਂ ਨੇ ਕਿਹਾ ਕਿ ਉਹ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਹਨ। ਉਹਨਾਂ ਕਿਹਾ ਕਿ ਉਹ ਕਈ ਵਾਰ ਲਿਖ ਕੇ ਦੇ ਚੁੱਕੇ ਹਨ, ਪਰ ਕੋਈ ਅਸਰ ਨਹੀਂ ਹੋਇਆ। ਚਾਰੇ ਪਾਸੇ ਪਾਣੀ, ਸੀਵਰੇਜ ਦਾ ਗੰਦਾ ਪਾਣੀ ਲੋਕਾਂ ਦੇ ਘਰਾਂ ਵਿੱਚ ਦਾਖਲ ਹੋ ਰਿਹਾ ਹੈ ਅਤੇ ਸਕੂਲੀ ਬੱਚਿਆਂ ਨੂੰ ਵੀ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ।
2 ਮਹੀਨਿਆਂ ਤੋਂ ਰਸਤਾ ਖਰਾਬ ਆ, ਸੀਵਰ ਓਵਰਫਲੋ ਆ, ਸੜਕ ਟੁੱਟੀ ਹੋਈ ਆ, ਸਕੂਲਾਂ ਦੇ ਬੱਚੇ ਨਿਕਲਦੇ, ਆਮ ਲੋਕਾਂ ਨੂੰ ਪਰੇਸ਼ਾਨੀ ਹੈ। ਟਾਈਮ ਟੂ ਟਾਈਮ ਕੰਪਲੇਂਟਾਂ ਕਰ ਚੁੱਕੇ ਆ ਆਨਲਾਈਨ ਸਰਕਾਰ ਨੂੰ, ਮੇਰਾ ਖਿਆਲ 5 ਤੋਂ 7 ਵਾਰੀ ਅਖਬਾਰਾਂ 'ਚ ਖਬਰਾਂ ਲਵਾ ਚੁੱਕੇ ਆ, ਕੋਈ ਸੁਣਵਾਈ ਨਹੀਂ। ਦੋ ਵਾਰੀ, ਤਿੰਨ ਵਾਰੀ MC ਨੂੰ ਫੋਨ ਕੀਤਾ, ਉਹ ਸਿਰਫ ਖਾਨਾ ਪੂਰਤੀ ਕਰਦੇ, ਇੱਕ ਦਿਨ ਆਉਂਦੇ ਆ, ਸਾਫ਼ ਕਰਕੇ ਵਾਪਸ। ਕੋਈ ਪੱਕਾ ਹੱਲ ਕੋਈ ਨਹੀਂਗਾ। ਸੈਕੰਡਲੀ ਗੱਲ, ਇੱਥੇ ਬਿਮਾਰੀ ਫੈਲਣ ਦਾ ਡਰ ਆ। ਟਾਈਮ ਇੰਨਾ ਗੰਦ ਹੈਗਾ, ਨਾ ਕੋਈ ਸਫਾਈ ਦਾ ਪ੍ਰਬੰਧ ਆ, ਨਾ ਕੋਈ, ਬਹੁਤ ਭੈੜਾ ਹਾਲ ਆ। ਸੋ ਇਸ ਕਰਕੇ ਇਹਦਾ ਪਰਮਾਨੈਂਟ ਹੱਲ ਕਰਨਾ ਚਾਹੀਦਾ ਸਰਕਾਰ ਨੂੰ।
ਇਸ ਬਾਰੇ ਤੁਸੀਂ ਨਗਰ ਨਿਗਮ ਦੇ ਕਿਸੇ ਅਧਿਕਾਰੀ ਨੂੰ ਜਾਂ ਮੇਅਰ ਨਾਲ ਡਿਸਕਸ ਕੀਤੀ ਜੀ?
ਜਦੋਂ ਅਖਬਾਰਾਂ 'ਚ ਨਿਊਜ਼ ਲੱਗ ਗਈ, ਆਨਲਾਈਨ ਕੰਪਲੇਂਟਸ ਹੈਗੀਆਂ ਮੇਰੇ ਕੋਲੇ, ਉਹਦੇ ਸਕਰੀਨਸ਼ਾਟ ਪਏ, ਮੈਸੇਜ ਹੈਗੇ ਨੇ, ਉਹਦਾ ਕੋਈ ਹੱਲ ਨਹੀਂ ਗਾ।
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ ਹੋ ਰਹੀ।
ਸਰਕਾਰ ਤਾਂ ਦਾਅਵੇ ਕਰਦੀ ਹੈਲਥ ਦੇ ਬਹੁਤ ਵਧੀਆ, ਸਾਡੇ ਸਿਸਟਮ ਬਹੁਤ ਵਧੀਆ।
1.5 ਸਾਲ। ਕੋਈ ਸਿਸਟਮ ਕਰਪਟ ਆ? ਸਿਸਟਮ ਕੀ ਹੈ? ਸਿਸਟਮ ਕਿਹਨੂੰ ਕਹਿੰਦੇ ਆ? ਇਦੋਂ ਭੈੜੀ ਤਾਂ ਸਰਕਾਰ ਹੀ ਕੋਈ ਨਹੀਂ ਆਈ। ਆਪ ਦਾ ਐਮਸੀ ਹੋਵੇ, ਆਪ ਦੀ ਸਰਕਾਰ ਹੋਵੇ ਤੇ ਕੰਮ ਹੁੰਦੇ ਨਾ ਹੁਣ ਇਹਨਾਂ ਦੇ।
ਪੱਕਾ ਹੱਲ ਕਿਉਂ ਨਹੀਂ ਕਰਕੇ ਜਾਂਦੇ?
ਗੋਡ ਨੋਜ਼ ਗੱਲ ਹੈ ਜੀ, ਪਤਾ ਨਹੀਂ ਕੀ ਹੋਇਆ, ਕੌਣ ਰਲਿਆ ਕਿਹਦੇ ਨਾਲ, ਕੀ ਰਲਿਆ। ਇਹਨਾਂ ਦੇ ਨਾਲੀਆਂ ਅੰਡਰਗਰਾਉਂਡ ਕਰਨ ਦੇ ਪੈਸੇ ਇਹ ਖਾ ਚੁੱਕੇ ਆ। ਇੱਥੇ ਸਾਰੀਆਂ ਓਵਰਫਲੋ ਨਾਲੀਆਂ ਹੋਈਆਂ ਪਈਆਂ, ਜਦ ਕਿ ਕਾਗਜ਼ਾਂ 'ਚ ਇਹਨਾਂ ਦੇ ਕੋਲੇ ਪੈਸੇ ਪੂਸੇ ਸਭ XYZ ਹੋਏ ਵੇ ਆ।
ਦੇਖਣ ਚ ਆ ਰਿਹਾ ਸੀਵਰੇਜ ਦਾ ਪਾਣੀ ਘਰਾਂ 'ਚ ਵੀ ਵੜ ਰਿਹਾ ਤੇ ਬਿਮਾਰੀਆਂ ਵੀ ਇਹਦੇ ਨਾਲ ਤਾਂ ਫਿਰ ਬੱਚਿਆਂ ਨੂੰ।
ਬਿਲਕੁਲ। ਬਿਲਕੁਲ। ਬਿਮਾਰੀਆਂ ਫੈਲੀਆਂ ਹੋਈਆਂ, ਸਕੂਲ ਦੇ ਬੱਚੇ ਨਿਕਲਦੇ। ਤੁਸੀਂ ਬੱਚਿਆਂ ਦੇ ਸਕੂਲ ਦੇ ਟਾਈਮ ਆਓ ਤਾਂ ਦੇਖੋ, ਤੁਹਾਨੂੰ ਪਤਾ ਲੱਗੇਗਾ ਕੀ ਹੈ।
ਇਹ ਹੈਗਾ ਭਗਵਾਨਪੁਰਾ ਬਸਤੀ ਇੱਥੇ 2-3 ਮਹੀਨੇ ਹੋ ਚੱਲੇ ਜੀ।
ਜੀ। ਹੂੰ।
ਆਹ ਪਾਣੀ ਆ ਵੇਖੋ ਕਿੰਨਾ ਹੋਇਆ ਪਿਆ ਜੀ।
ਹੂੰ।
ਆਖਰ ਤੇ ਮੈਂ ਲਾਸਟ ਵਾਰੀ ਪਾਣੀ ਕੱਢ ਜਾਂਦੇ ਉਹ ਕਮੇਟੀ ਵਾਲੇ, ਤੇ ਆਹ ਪਾਣੀ ਫੇਰ ਦੁਬਾਰਾ ਉਵੇਂ ਹੋ ਜਾਂਦਾ ਦੁਬਾਰਾ।
ਹੂੰ। ਹੂੰ। ਹੂੰ।
ਇਹ ਹੁਣ ਮੈਂ ਰਾਤੀ ਬੰਦ ਕੀਤਾ ਇਹ, ਤਾਂ ਫਿਰ ਵੀ ਲੋਕੀ ਲੰਘ ਲੰਘ ਟੱਪ ਕੇ ਜਾਈ ਜਾਂਦੇ ਆ।
ਹੂੰ। ਹੂੰ।
ਪਰ ਮੈਂ ਹੁਣ ਫਿਰ ਦੁਬਾਰਾ ਬੰਦ ਕਰ ਦੇਣਾ ਇਹ।
ਹੂੰ।
ਇਹ ਕਿੰਨਾ ਟਾਈਮ ਹੋ ਗਿਆ ਸਾਨੂੰ, ਅੱਜ ਫਿਰ ਅਸੀਂ ਰਾਤੀ ਸਾਰਿਆਂ ਨੇ ਮਿਲ ਕੇ ਇਹ ਰਾਹ ਬੰਦ ਕੀਤਾ ਜੀ।
ਤੁਸੀਂ ਐਮਸੀ ਨੂੰ ਮਿਲੇ ਨਹੀਂ? ਕੌਣ ਐਮਸੀ ਤੁਹਾਡੇ ਮੁਹੱਲੇ ਦਾ ਜੀ?
ਇਹ ਰੋਡਾ ਐਮਸੀ ਹੈ ਜੀ ਸਾਡਾ।
ਅੱਛਾ ਜੀ।
ਉਹਨਾਂ ਨੇ ਵੀ ਬਹੁਤ ਵਾਰੀ ਵੇਖਿਆ, ਇੱਥੋਂ ਲੰਘਦੇ ਟੱਪਦੇ ਆ, ਉਹ ਕਢਾ ਦਿੰਦੇ ਪਾਣੀ, ਦੁਬਾਰਾ ਫੇਰ ਉਵੇਂ ਹੋ ਜਾਂਦਾ।
ਹੂੰ। ਹੂੰ। ਹੂੰ।
ਇਹ ਆ ਸੀਵਰ ਦੇ ਉੱਪਰ ਦੇ ਵਿੱਚੋਂ ਦੀ ਜਾਂਦਾ ਪਾਣੀ ਜ਼ਿਆਦਾ।
ਓਕੇ, ਤੇ ਨਗਰ ਨਿਗਮ 'ਚ ਇਹਦੀ ਕੰਪਲੇਂਟ ਨਹੀਂ ਕੀਤੀ ਤੁਸੀਂ?
ਬਹੁਤ ਜ਼ਿਆਦਾ ਕੀਤੀ, ਸਾਰਿਆਂ ਨੇ ਕੰਪਲੀਟਾਂ ਕੀਤੀਆਂ, ਪਰ ਸਾਡੀ ਸੁਣਵਾਈ ਕੋਈ ਨਹੀਂ ਕਰਦਾ ਜੀ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ, ਮੇਰੇ ਵੇਖੋ ਅੰਦਰ ਪਾਣੀ ਵੜਦਾ ਜੀ।
ਤੇ ਜੇ ਬੱਚੇ ਵੀ ਗੁਜ਼ਰਦੇ ਹੋਣਗੇ, ਬਿਮਾਰੀ ਦੇਖਣ 'ਚ ਬਹੁਤ ਬੁਰਾ ਹਾਲ ਆ।
ਮੇਰੇ ਆਹ ਦੇਖੋ ਜੀ, ਇਨਫੈਕਸ਼ਨ ਹੋਈ ਪਈ ਸਾਡੇ ਤਾਂ, ਖਾਰਸ਼ ਹੋਈ ਜਾਂਦੀ ਦੁਬਾਰਾ ਤਾਂ।
ਸਰਕਾਰਾਂ ਤਾਂ ਕਹਿੰਦੀਆਂ ਹੈ ਹੀ ਹੈਲਥ ਦਾ ਧਿਆਨ ਦੇ ਰਹੇ ਹਾਂ ਪੂਰਾ।
ਕੋਈ ਹੈਲਥ ਨਹੀਂ ਧਿਆਨ, ਦੇਖੋ ਆਹ ਤੁਹਾਡੇ ਸਾਹਮਣੇ ਆ, ਦੇਖੋ ਕੋਈ ਨਹੀਂ ਕਰਦਾ ਇੱਥੇ।
ਕੀ ਮੰਗ ਆ ਤੁਹਾਡੀ ਬਸ?
ਬਈ ਸਾਨੂੰ ਤਾਂ ਆਹ ਕਰ ਦੇਵੇ ਬਸ ਜੀ, ਸਾਨੂੰ ਹੋਰ ਕੋਈ ਮੰਗ ਨਹੀਂ, ਸਾਨੂੰ ਸਫਾਈ ਚਾਹੀਦੀ ਪੂਰੀ ਆ।
ਨਾ।
ਕਾਫੀ ਦੇਰ ਤੋਂ ਇਹ ਸਮੱਸਿਆ ਬਣੀ ਹੋਈ ਹੈ। ਮੇਰੇ ਵਾਰਡ ਨਿਵਾਸੀ ਬਹੁਤ ਪਰੇਸ਼ਾਨ ਹੈ ਇਸ ਗੱਲ ਤੋਂ ਅਤੇ ਮੈਂ ਵੀ ਪਰੇਸ਼ਾਨ ਹਾਂ, ਕਿਉਂਕਿ ਉਹਨਾਂ ਦੀ ਤਕਲੀਫ ਮੇਰੀ ਤਕਲੀਫ ਹੈ। ਹਰ ਰੋਜ਼ ਬਿਨਾਂ ਨਾਗਾ ਨਗਰ ਨਿਗਮ ਵੱਲੋਂ ਅਸੀਂ ਇੰਜਣ ਲਾ ਕੇ ਸਫਾਈ ਕਰਦੇ ਹਾਂ।
ਪਰ ਬਦਕਿਸਮਤੀ ਕੀ ਹੈ, ਜਿਹੜੀ ਸਾਡੀ ਮੇਨ ਪਾਈਪਲਾਈਨ ਹੈ, ਜਿਹੜੀ ਕੱਚਾ ਦਸਾਂਝ ਰੋਡ 'ਤੇ ਚੱਲਦੀ ਹੈ ਸੀਵਰ ਦੀ, ਉਹ ਪੂਰੀ ਰੇਤ ਨਾਲ ਭਰੀ ਹੋਈ ਹੈ। ਉਹਦੇ ਲਈ ਸਾਡੀ ਨਗਰ ਨਿਗਮ ਨੇ ਟੈਂਡਰ ਕਾਲ ਕੀਤੀ ਵੀ ਹੈ। ਜਿੰਨੀ ਦੇਰ ਤੱਕ ਉਸ ਦੀ ਲਾਈਨ ਦੀ ਸਫਾਈ ਨਹੀਂ ਹੁੰਦੀ, ਉਨਾ ਚਿਰ ਇਹ ਪ੍ਰੋਬਲਮ ਆ ਰਹੀ ਹੈ। ਅਸੀਂ ਡੇਲੀ ਉਹਦੀ ਸਫਾਈ ਕਰਾਉਂਦੇ ਹਾਂ, ਪਾਣੀ ਇੰਜਣ ਲਾ ਕੇ ਵੱਖ ਵੱਖ ਥਾਵਾਂ 'ਤੇ ਹੀ ਕੱਢਦੇ ਹਾਂ, ਪਰ ਇਹ ਸਮੱਸਿਆ ਦਾ ਪੱਕਾ ਹੱਲ ਨਹੀਂ ਗਾ। ਪੱਕਾ ਸਮੱਸਿਆ ਦਾ ਹੱਲ ਇਹ ਹੈ ਕਿ ਜਦੋਂ ਸਾਡੀ ਕੱਚਾ ਦਸਾਂਝ ਰੋਡ ਜਿਹੜੀ ਮੇਨ ਪਾਈਪਲਾਈਨ ਹੈ 30 ਇੰਚ ਵਾਲੀ, ਜਦੋਂ ਉਹਦੀ ਸਫਾਈ ਹੋ ਗਈ, ਉਦੋਂ ਇਹਦੀ ਪ੍ਰੋਬਲਮ ਦਾ ਹੱਲ ਹੋਊਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦੀ ਤੋਂ ਜਲਦੀ ਇਹ ਸਮੱਸਿਆ ਦਾ ਹੱਲ ਕੱਢਿਆ ਜਾਵੇ ਅਤੇ ਮੈਨੂੰ ਦੁੱਖ ਹੈ ਕਿ ਮੇਰੇ ਵਾਰਡ ਨਿਵਾਸੀ ਇਸ ਗੱਲ ਤੋਂ ਪਰੇਸ਼ਾਨ ਹੈ।
ਇਸ ਵਕਤ ਜੀ ਦਸਾਂਝ ਰੋਡ ਤੇ ਮੁਹੱਲਾ ਭਗਵਾਨਪੁਰੇ ਖੜੇ ਆ ਤੇ ਪਿਛਲੇ ਕਾਫੀ ਦਿਨਾਂ ਤੋਂ ਸੀਵਰੇਜ ਬੰਦ ਹੈ।
ਜੀ।
ਸੀਵਰੇਜ ਬੰਦ ਹੋਣ ਕਾਰਨ ਇੱਥੇ ਮੱਛਰ ਬਹੁਤ ਆ, ਜਿਹੜਾ ਗੰਦਾ ਪਾਣੀ ਸੀਵਰੇਜ ਦਾ ਫਲੱਸ਼ ਵਾਲਾ, ਉਹਦੇ ਵਿੱਚ ਦੀ ਲੋਕਾਂ ਨੂੰ ਲੰਘਣਾ ਪੈਂਦਾ। ਬਹੁਤ ਪਰੇਸ਼ਾਨੀ ਹੈ, ਸੜਕ ਪੂਰੀ ਟੁੱਟ ਗਈ ਹੈ ਤੇ ਸਕੂਲ ਦੇ ਬੱਚਿਆਂ ਨੂੰ ਬਹੁਤ ਔਖਾ ਲੰਘਣਾ। ਬਸਤੀ ਦੇ ਵਿੱਚ ਬਿਮਾਰੀ ਫੈਲ ਰਹੀ ਹੈ। ਜੇ ਕਿਸੇ ਦੇ ਕੂਲਰ ਵਿੱਚੋਂ ਵੀ ਲਾਰਵਾ ਫੜਿਆ ਜਾਵੇ ਤਾਂ ਉਸ ਨੂੰ 500 ਹਜ਼ਾਰ ਰੁਪਈਆ ਜੁਰਮਾਨਾ ਕੀਤਾ ਜਾਂਦਾ। ਕੀ ਗੌਰਮੈਂਟ ਨੂੰ ਹੁਣ ਇਹ ਨਹੀਂ ਦਿੰਦਾ? ਇੰਨਾ ਗੰਦ ਪਿਆ ਹੋਇਆ। ਸੋ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਹੱਲੇ ਭਗਵਾਨਪੁਰੇ ਵੱਲ ਤਵੱਜੋ ਦਿੱਤੀ ਜਾਵੇ ਅਤੇ ਇਸ ਦਾ ਮਸਲਾ ਹੱਲ ਕਰਵਾਇਆ ਜਾਵੇ।
ਤੁਹਾਡਾ ਐਮਸੀ ਕੌਣ ਹੈ ਜੀ?
ਐਮਸੀ ਅੱਗੇ ਜੀ ਰੋਡੇ ਸਾਹਿਬ ਹੈ ਸਾਡੇ ਐਮਸੀ।
ਤੇ ਉਹ ਤਾਂ ਆਮ ਆਦਮੀ ਪਾਰਟੀ ਦੇ ਤਾਂ ਦਾਅਵੇ ਬੜੇ ਕਰਦੇ ਹੈਲਥ ਦੇ।
ਬਸ ਕੱਲਾ ਆਮ ਆਦਮੀ ਪਾਰਟੀ ਦਾ ਨਾਂ ਹੀ ਆ, ਬਾਕੀ ਤੁਸੀਂ ਆਪ ਦੇਖੋ, ਆਮ ਆਦਮੀ ਪਾਰਟੀ ਦਾ ਕੰਮ ਦੇਖੋ, ਕਿੱਥੋਂ ਤਾਈਂ ਸੜਕ ਟੁੱਟੀ ਪਈ ਆ। ਇਹ ਤਕਰੀਬਨ 15-20 ਦਿਨ ਤੋਂ ਇਸ ਤਰ੍ਹਾਂ ਚੱਲ ਰਿਹਾ।
ਤੁਹਾਡੇ ਮੁਹੱਲੇ ਦੇ ਐਮਸੀ ਜਿਹੜੇ ਹੈਗੇ ਆ, ਕੋਈ ਸੁਣਵਾਈ ਨਹੀਂ ਕਰ ਰਹੇ?
ਕੋਈ ਸੁਣਵਾਈ ਨਹੀਂ ਹੋ ਰਹੀ ਜੀ ਬਿਲਕੁਲ।
ਤੇ ਨਗਰ ਨਿਗਮ ਨੂੰ ਇਹਦੇ ਬਾਰੇ ਕੋਈ ਕੰਪਲੇਂਟ?
ਨਗਰ ਨਿਗਮ ਨੂੰ ਕੰਪਲੇਂਟ ਕੀਤੀ ਸੀ, ਆਏ ਆ, ਉਹਨਾਂ ਨੇ ਆਪਦਾ ਥੋੜਾ ਜਿਹਾ ਕਰਕੇ ਮੁੜ ਗਏ ਆ ਤੇ ਇਹ ਨਹੀਂ ਵੀ ਪੂਰੀ ਸਫਾਈ ਨਹੀਂ ਹੋਈ, ਨਾ ਸੀਵਰੇਜ ਖੁੱਲਿਆ, ਉਦਾਂ ਹੀ ਬਲੌਕੇਜ ਆ। ਫਲੱਸ਼ਾਂ ਵਾਲਾ ਗੰਦੇ ਪਾਣੀ ਵਿੱਚ ਦੀ ਬੱਚੇ ਲੰਘਦੇ ਆ, ਔਰਤਾਂ ਲੰਘਦੀਆਂ।
ਜ਼ਿਲ੍ਹਾ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਇੱਕ ਨੌਜਵਾਨ ਦੀ ਅਮਰੀਕਾ ਵਿੱਚ ਇੱਕ ਹਾਦਸੇ ਦੌਰਾਨ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜਾਣਕਾਰੀ ਮੁਤਾਬਕ ਸਾਹਿਲਪ੍ਰੀਤ ਸਿੰਘ ਬਾਜਵਾ ਪੁੱਤਰ ਸਵਰਗਵਾਸੀ ਸੁਰਜੀਤ ਸਿੰਘ ਵਾਸੀ ਪਿੰਡ ਮਸੀਤਾਂ ਸੁਲਤਾਨਪੁਰ ਲੋਧੀ ਕੁਝ ਸਮਾਂ ਪਹਿਲਾਂ ਕਰਜ਼ਾ ਚੁੱਕ ਕੇ ਰੋਜੀ ਰੋਟੀ ਕਮਾਉਣ ਅਤੇ ਚੰਗੇ ਦਿਨਾਂ ਦੀ ਆਸ ਵਿੱਚ ਅਮਰੀਕਾ ਗਿਆ ਸੀ, ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਭਾਈ, ਨਾਮ ਮਨਜੋਤ ਸਿੰਘ ਹੈ ਜੀ। ਮੇਰਾ ਛੋਟਾ ਵੀਰ ਹੀ, ਮੇਰੇ ਤੋਂ 3 ਸਾਲ ਛੋਟਾ, ਅਮਰੀਕਾ ਗਿਆ ਸੀ ਜਿੱਦਾਂ, ਤੇ ਉੱਥੇ ਇੱਕ ਮੁੰਡਾ ਉਹਦੇ ਨਾਲ ਦਾ ਪੱਕਾ ਹੋਇਆ ਸੀ, ਜੋ ਸਾਡੇ ਸੁਣਨ ਚ ਆਇਆ, ਉਹਦੇ ਨਾਲ ਦਾ ਮੁੰਡਾ ਪੱਕਾ ਹੋਇਆ ਸੀ ਤੇ ਸਵਿਮਿੰਗ ਪੂਲ ਦੇ ਵਿੱਚ ਕਿਤੇ ਗਏ ਆ ਨਹਾਉਣ। ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਪੈਰ ਪਤਾ ਨਹੀਂ ਕਿੱਦਾਂ ਫਿਸਲਿਆ, ਉਹ ਮੁੰਡਾ ਡੁੱਬਣ ਲੱਗ ਪਿਆ ਨਾ, ਜਿੱਦਾਂ ਗਾਂਹ ਜਿੱਥੇ ਡੂੰਘਾ ਪਾਣੀ ਹੁੰਦਾ ਉਧਰ ਨੂੰ ਚਲੇ ਗਿਆ। ਇਹ ਉਹਨੂੰ ਕਵਰ ਬਚਾਉਂਦਾ ਬਚਾਉਂਦਾ ਉਹਨੇ ਜੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕਿ ਉਹਨੇ ਇਹਨੂੰ ਫੜ ਲਿਆ ਜਾਂ ਇਹਨੇ ਕੀ ਹਿਸਾਬ ਕਿਤਾਬ ਬਣਿਆ, ਉੱਥੇ ਫਿਰ ਦੋਵੇਂ ਜਾਣੇ ਸਾਨੂੰ ਪਤਾ ਲੱਗਾ ਕਿ ਡੁੱਬ ਗਈ। ਬਾਕੀ ਸਾਡਾ ਸਾਰਾ ਪਰਿਵਾਰ ਹੁਣ ਇਹਦੇ ਤੇ। ਪਹਿਲਾਂ ਮੇਰੇ ਪਾਪਾ ਦੀ ਡੈਥ ਹੋਈ 2017 ਦੇ ਵਿੱਚ, ਫਿਰ ਅਸੀਂ ਇਹਨੂੰ ਬਾਹਰ ਭੇਜਿਆ ਤੇ ਹੁਣ ਚਲੋ ਰੱਬ ਦੀ ਮਾਰ ਹੈ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਕਿੰਨੀ ਉਮਰ ਕਿੰਨੀ ਸੀ ਇਹਦੀ ਜੀ?
ਇਹਦੀ ਉਮਰ ਜੀ 21 ਸਾਲ ਹੈ ਜੀ।
ਕੀ ਨਾਮ ਸੀ ਲੜਕੇ ਦਾ ਤੁਸੀਂ ਦੱਸ?
ਸਾਹਿਲਪ੍ਰੀਤ ਸਿੰਘ ਜੀ।
ਕਿੰਨੇ ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਜੀ।
ਉੱਥੇ ਕੀ ਕੰਮ ਕਰਦਾ ਸੀ, ਕਿੱਥੇ ਰਹਿੰਦਾ ਸੀ?
ਇਹ ਜੀ ਫਲੋਰੀਡਾ ਸ਼ਹਿਰ ਵਿੱਚ ਰਹਿੰਦਾ, ਉੱਥੇ ਸਟੋਰ ਤੇ ਕੰਮ ਕਰਦਾ ਸੀ।
ਕੰਮ ਕੁਮ ਠੀਕ ਕਰ ਰਿਹਾ ਸੀ ਬਿਲਕੁਲ?
ਹਾਂਜੀ, ਵਧੀਆ ਚੱਲੀ ਜਾਂਦਾ ਇਹ ਕੰਮ, ਫੋਨ ਫਾਨ ਆਉਂਦਾ ਰਹਿੰਦਾ ਹੈ ਤੇ ਵਧੀਆ ਜੀ।
ਹੁਣ ਮੰਗ ਕਰਨੀ ਚਾਹੁੰਦੇ ਸੰਤ ਸੀਚੇਵਾਲ ਤੋਂ ਪਰਿਵਾਰ ਨੂੰ?
ਹਾਂਜੀ।
ਕੀ ਮੰਗ ਕਰਨੀ ਚਾਹੁੰਦੇ?
ਅਸੀਂ
ਪੰਚ ਮਸੀਤਾਂ ਪਿੰਡ ਦਾ ਤੇ ਬਾਕੀ ਸਹਿਲ ਸਿੰਘ ਬਾਜਵਾ ਸਾਡੇ ਪਿੰਡ ਦਾ ਨੌਜਵਾਨ ਸੀਗਾ, ਬਹੁਤ ਮਿਹਨਤੀ ਸੀਗਾ ਤੇ ਗਿਆ ਵਿਚਾਰਾ ਮਸਾਂ ਤਾਂ ਗਿਆ ਸੀਗਾ ਤੇ ਉੱਥੋਂ ਰੱਬ ਦਾ ਭਾਣਾ ਹੋਰ ਹੀ ਵਰਤ ਗਿਆ ਵਿਚਾਰੇ ਨਾਲ। ਪਿੰਡ ਦੇ ਵਿੱਚ ਬਹੁਤ ਮਿਲਣਸਾਰ ਸੀ, ਬੱਚਿਆਂ ਦੇ ਨਾਲ ਕੋਈ ਵੀ ਭਾਵੇਂ ਥੋੜ੍ਹਾ ਚਿਰ ਹੀ ਹਜੇ ਗਏ ਨੂੰ ਹੋਇਆ ਸੀ ਤੇ ਕਿਸੇ ਨੂੰ ਕੋਈ ਮਾੜੀ ਮੋਟੀ ਜ਼ਰੂਰਤ ਹੁੰਦੀ ਸੀ ਤਾਂ ਵੀ ਪਾ ਦਿੰਦਾ ਸੀ, ਭਾਵੇਂ ਆਪ ਕਿੱਡੀ ਤੰਗੀ 'ਚ ਸੀਗਾ, ਕਿਸੇ ਨੂੰ ਨਾ ਨਹੀਂ ਸੀ ਕਰਨ ਵਾਲਾ, ਹਰੇਕ ਨਾਲ ਮੇਲ ਜੋਲ ਰੱਖਣ ਵਾਲਾ ਸੀਗਾ। ਮਾਂ ਪਿਓ ਦਾ ਵੀ ਆਗਿਆਕਾਰੀ ਸੀਗਾ, ਬੱਚਾ ਬਹੁਤ ਵਧੀਆ ਸੀਗਾ। ਆਹ ਪਤਾ ਨਹੀਂ ਰੱਬ ਜਾਣੇ ਕਿੱਦਾਂ ਉੱਥੇ ਕੀ ਭਾਣਾ ਵਰਤਿਆ ਤੇ ਕੀ ਨਹੀਂ। ਇਸ ਕਰਕੇ ਅਸੀਂ ਰਾਜ ਸਭਾ ਮੈਂਬਰ ਦੇ ਨੂੰ ਵੀ ਕਹਿੰਦੇ ਹਾਂ ਵੀ ਇਹਨਾਂ ਨੂੰ ਲਾਸ਼ ਲਿਆਉਣ ਵਾਸਤੇ ਮਦਦ ਕੀਤੀ ਜਾਵੇ ਤੇ ਸਾਡਾ ਮੰਤਰਾਲਾ, ਗ੍ਰਹਿ ਮੰਤਰਾਲਾ ਜਿਹੜਾ ਉਹ ਵੀ ਮਦਦ ਕਰੇ, ਪੰਜਾਬ ਸਰਕਾਰ ਵੀ ਕਰੇ ਤੇ ਸੈਂਟਰ ਗੌਰਮੈਂਟ ਵੀ ਕਰੇ ਤੇ ਬੱਚਾ ਜਿਹੜਾ ਵਾ ਇੱਥੇ ਲਿਆਂਦਾ ਜਾਵੇ ਤੇ ਆਖਰੀ ਵਾਰ ਇਹਦਾ ਜਿਹੜਾ ਵਾ ਮਾਂ ਪਿਓ ਜਿਹੜੇ ਆ, ਮਦਰ ਇਹਨਾਂ ਦੀ ਇਕੱਲੀ ਆ ਵਿਚਾਰੀ, ਤੇ ਉਹ ਮੂੰਹ ਦੇਖ ਲਵੇ ਬੱਚੇ ਦਾ, ਇਹੀ ਮੰਗ ਕਰਦੇ ਹਾਂ ਅਸੀਂ।
ਡੈਥ ਕਦੋਂ ਹੋਈ ਸੀ?
ਡੈਥ ਪਰਸੋਂ ਹੋਈ ਹੈ।
ਮੋਗਾ ਧਰਮਕੋਟ police ਨੇ ਸ਼ਨੀਵਾਰ ਸ਼ਾਮ ਕਰੀਬ 5 ਵਜੇ ਗਸ਼ਤ ਦੌਰਾਨ ਮੋਗਾ ਧਰਮਕੋਟ ਰੋਡ ਤੇ ਦੋ ਵਿਅਕਤੀਆਂ ਨੂੰ 2 ਕਿਲੋ 700 ਗ੍ਰਾਮ ਅਫੀਮ ਸਮੇਤ ਕਾਬੂ ਕੀਤਾ ਹੈ। ਫੜੇ ਗਏ ਦੋਵੇਂ ਮੁਲਜ਼ਮ ਰਾਜਸਥਾਨ ਦੇ ਰਹਿਣ ਵਾਲੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਏਐਸਆਈ ਪਰਮਿੰਦਰ ਸਿੰਘ ਨੇ ਦੱਸਿਆ ਕਿ ਬੀਤੀ ਸ਼ਾਮ ਕਰੀਬ 5 ਵਜੇ police ਪਾਰਟੀ ਗਸ਼ਤ ਦੌਰਾਨ ਮੋਗਾ ਧਰਮਕੋਟ ਰੋਡ ਤੇ ਦੋ ਵਿਅਕਤੀ police ਨੂੰ ਵੇਖ ਕੇ ਭੱਜਣ ਲੱਗੇ ਤਾਂ police ਨੇ ਉਹਨਾਂ ਨੂੰ ਕਾਬੂ ਕਰਕੇ ਤਲਾਸ਼ੀ ਲਈ ਤੇ ਅਫੀਮ ਬਰਾਮਦ ਕੀਤੀ ਗਈ।
ਇਹਨਾਂ ਕੋਲੋਂ 2 ਕਿਲੋ 700 ਗ੍ਰਾਮ ਅਫੀਮ ਬਰਾਮਦ ਹੋਈ ਆ। ਕੱਲ ਇੰਸਪੈਕਟਰ ਇਕਬਾਲ ਹੁਸੈਨ, ਮੁੱਖ ਅਫਸਰ ਥਾਣਾ ਧਰਮਕੋਟ, police ਪਾਰਟੀ ਨਾਲ ਗਸ਼ਤ 'ਤੇ ਜਾ ਰਹੇ ਸੀ ਤੇ ਜਦੋਂ ਇਹ ਆਪਣੇ ਜਿਹੜਾ ਹੋਂਡਾ ਏਜੰਸੀ ਦੇ ਕੋਲ ਪੁੱਜੇ ਤਾਂ ਦੋ ਨੌਜਵਾਨ ਖੜ੍ਹੇ ਦਿਖਾਈ ਦਿੱਤੇ, ਜੋ police ਪਾਰਟੀ ਨੂੰ ਦੇਖ ਕੇ ਭੱਜਣ ਲੱਗੇ, ਜਿਨ੍ਹਾਂ ਨੂੰ ਉਹਨਾਂ ਨੇ ਕਾਬੂ ਕਰਕੇ ਤੇ ਨਾਮ ਪਤਾ ਪੁੱਛਿਆ, ਜਿਨ੍ਹਾਂ ਵਿੱਚੋਂ ਇੱਕ ਨੇ ਆਪਣਾ ਨਾਮ ਜੱਸੂ ਰਾਮ ਪੁੱਤਰ ਕ੍ਰਿਸ਼ਨਾ ਰਾਮ ਵਾਸੀ ਕੁਸ਼ਲਾਵਾ, ਜ਼ਿਲ੍ਹਾ ਫਲੌਦੀ, ਰਾਜਸਥਾਨ, ਤੇ ਦੂਜੇ ਨੇ ਰਾਵਲ ਰਾਮ ਪੁੱਤਰ ਉਹਦਾ ਰਾਮ ਵਾਸੀ ਸੇਮ ਦੱਸਿਆ। ਜਿਹੜਾ ਇਹਨਾਂ ਨੂੰ ਫਿਰ ਤਲਾਸ਼ੀ ਲੈਣ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਤਮੀਜ਼ ਕਰਾਇਆ ਉਹਨਾਂ ਨੇ ਸ਼ੱਕ ਦੇ ਆਧਾਰ 'ਤੇ। ਇਹਨਾਂ ਨੇ ਕਿਹਾ ਵੀ ਅਸੀਂ ਆਪਣੀ ਤਲਾਸ਼ੀ ਡੀਐਸਪੀ ਸਾਹਿਬ ਕੋਲ ਕਰਾਉਣੀ ਆ। ਫਿਰ ਮੌਕਾ 'ਤੇ ਅਮਰਜੀਤ ਸਿੰਘ ਜੀ, ਡੀਐਸਪੀ ਸਬ ਡਿਵੀਜ਼ਨ ਧਰਮਕੋਟ ਜੀ ਆਏ, ਬੁਲਾਇਆ ਉਹਨਾਂ ਨੂੰ। ਉਹਨਾਂ ਦੀ ਹਾਜ਼ਰੀ ਵਿੱਚ ਜਿਹੜੀ ਕਾਨੂੰਨੀ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਇਹਨਾਂ ਦੀ ਤਲਾਸ਼ੀ ਲਈ ਗਈ। ਜਿਹੜਾ ਆਪਣੇ ਹੈਗਾ ਸੀਗਾ ਜੱਸੂ ਰਾਮ, ਇਹਦੇ ਕਿੱਟ ਬੈਗ ਪਾਇਆ ਹੋਇਆ, ਕਿੱਟ ਬੈਗ ਦੇ ਵਿੱਚੋਂ ਇੱਕ ਮੋਮੀ ਲਿਫਾਫੇ ਦੇ ਵਿੱਚ ਅਫੀਮ ਬਰਾਮਦ ਹੋਈ, ਜੋ ਤੋਲਣ 'ਤੇ 2 ਕਿਲੋ 700 ਗ੍ਰਾਮ ਹੋਈ। ਫਿਰ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 136 ਮਿਤੀ 18 17/8/2024 ਅੰਡਰ ਸੈਕਸ਼ਨ 61 18 61 85 NDPS act ਦਰਜ ਕੀਤਾ ਗਿਆ ਵਾ ਤੇ ਅੱਜ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ।
ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਰਾਜਸਥਾਨ ਦੇ ਜੀ, ਦੋਨੋਂ ਇੱਕੋ ਪਿੰਡ ਦੇ ਰਹਿਣ ਵਾਲੇ ਆ।
ਇਹ ਰਾਜਸਥਾਨ ਤੋਂ ਲੈ ਕੇ ਆਏ ਸੀ?
ਹਾਲੇ ਪੁੱਛਗਿੱਛ ਦੌਰਾਨ ਇਹਨਾਂ ਨੇ ਦੱਸਿਆ ਵੀ ਕੋਈ ਐਮਪੀ ਦਾ ਬੰਦਾ ਹੈਗਾ ਜੇ ਕੋਈ ਅਸੀਂ ਲੈ ਕੇ ਆਏ ਆ, ਉਹ ਹਾਲੇ ਟਰੇਸ ਕਰਾਂਗੇ ਕਿ ਵੀ ਕੌਣ ਐਮਪੀ ਦਾ ਜਿੱਥੋਂ ਲੈ ਕੇ ਆਏ।
ਇਹ ਦੋਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈਗਾ?
ਦੋਨੋਂ ਦੋਸਤ ਆ, ਇਕੱਠੇ ਪੜ੍ਹੇ ਹੋਏ, ਇੱਕੋ ਪਿੰਡ ਦੇ ਆ।
ਇੱਥੇ ਕਿਹਨੂੰ ਦੇਣਾ ਸੀ?
ਇੱਥੇ ਹਾਲੇ ਦੱਸ ਨਹੀਂ ਰਿਹਾ, ਕਹਿੰਦੇ ਇੰਸਟਾਗ੍ਰਾਮ 'ਤੇ ਗੱਲ ਹੋਈ ਸੀ ਸਾਡੀ।
ਸਰ, ਪਹਿਲਾਂ ਵੀ ਘਰ ਦੇ ਕੇ ਗਿਆ ਕੋਈ?
ਨਹੀਂ, ਪਹਿਲਾਂ ਨਹੀਂ ਦੇ ਕੇ। ਇਹਨੇ ਪਹਿਲਾਂ ਪੁੱਛਗਿੱਛ ਦੌਰਾਨ ਜੱਸੂ ਨੇ ਮੰਨਿਆ ਵੀ ਉਹ ਦੋ ਵਾਰੀ ਪਹਿਲਾਂ ਅਫੀਮ ਜਿਹੜੀ ਰਾਜਸਥਾਨ ਦੇ ਵਿੱਚ ਹੀ ਲੈ ਕੇ ਰਾਜਸਥਾਨ ਵਿੱਚੋਂ ਵੇਚ ਦਿੱਤੀ ਇਹਨੇ।
ਇੱਥੇ ਇੰਸਟਾਗ੍ਰਾਮ ਤੇ ਕਿਹਦੇ ਨਾਲ ਗੱਲ ਹੋਈ?
ਇੰਸਟਾਗ੍ਰਾਮ 'ਤੇ ਇੱਥੇ ਜਿਹੜਾ ਹਾਲੇ ਕਲੀਅਰ ਦੱਸ ਨਹੀਂ ਰਿਹਾ ਕੁਛ ਵੀ। ਜਿਹੜੀ ਇੰਸਟਾਗ੍ਰਾਮ 'ਤੇ ਇਹਦੀ ਗੱਲ ਐਮਪੀ ਵਿੱਚ ਵੀ ਹੁੰਦੀ ਰਹੀ ਆ, ਉਹ ਇੰਸਟਾਗ੍ਰਾਮ 'ਤੇ ਦੇ ਰਿਹਾ, ਉਹ ਕਲੀਅਰ ਕਰ ਰਹੇ। ਅਸੀਂ ਇੰਸਟਾਗ੍ਰਾਮ ਆਈਡੀ ਚੱਕਾਂਗੇ, ਫਿਰ ਇਹਦੇ ਖੰਗਾਲਦੇ ਹਾਂ ਕਿੱਥੇ ਕਿੱਥੇ ਦੇ ਕੇ ਆ ਰਿਹਾ।
ਪਹਿਲਾਂ ਤਾਂ ਨਹੀਂ ਕੋਈ ਮਾਮਲਾ ਇਹਨਾਂ ਦਾ?
ਨਹੀਂ, ਇਹਨਾਂ 'ਤੇ ਕੋਈ ਮਾਮਲਾ ਦਰਜ ਨਹੀਂ।
ਇੰਸਟਾਗ੍ਰਾਮ ਦੇ ਜ਼ਰੀਏ ਜਿਹੜੀ ਇਹ ਅਫੀਮ ਦੇ ਜਾਂ ਜਿਹਨਾਂ ਨੂੰ ਵੇਚਣੀ ਉਹਨਾਂ ਨੂੰ ਲੱਭਦੇ ਸੀਗੇ?
ਇਹ ਇੰਸਟਾਗ੍ਰਾਮ 'ਤੇ ਇਹਨਾਂ ਦੇ ਗਾਹਕ ਨਾਲ ਗੱਲ ਹੋਈ, ਪਰ ਗਾਹਕ ਆਇਆ ਨਹੀਂ, ਕਹਿੰਦਾ ਵੀ ਅਸੀਂ ਉਹਦੀ ਵੇਟ ਕਰ ਰਹੇ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਲਗਾਤਾਰ ਦੂਜੇ ਦਿਨ ਗਿੱਦੜਬਾਹਾ ਹਲਕੇ ਦੇ ਪਿੰਡਾਂ ਦਾ ਦੌਰਾ ਕੀਤਾ। ਉਹਨਾਂ ਕਿਹਾ ਕਿ ਗਿੱਦੜਬਾਹਾ ਹਲਕਾ ਉਹਨਾਂ ਦਾ ਆਪਣਾ ਪਰਿਵਾਰ ਹੈ ਤੇ ਉਹ ਹਲਕੇ ਦੇ ਵਰਕਰਾਂ ਨੂੰ ਮਿਲ ਰਹੇ ਹਨ। ਉਹਨਾਂ ਕੋਟਲੀ ਅਬਲੂ ਅਤੇ ਹੋਰ ਪਿੰਡਾਂ ਦਾ ਦੌਰਾ ਕੀਤਾ। ਆਮ ਚੋਣਾਂ ਲਈ ਉਮੀਦਵਾਰ ਦੇ ਐਲਾਨ ਬਾਰੇ ਉਹਨਾਂ ਕਿਹਾ ਕਿ ਚੋਣਾਂ ਦਾ ਐਲਾਨ ਹੋਣ ਤੇ ਉਮੀਦਵਾਰ ਦਾ ਐਲਾਨ ਕਰ ਦਿੱਤਾ ਜਾਵੇਗਾ। ਗੋਦਾਮਾਂ ਵਿੱਚ ਬਾਸਮਤੀ ਦੇ ਸਟਾਕ ਬਾਰੇ ਉਹਨਾਂ ਕਿਹਾ ਕਿ ਇਸ ਵਾਰ ਵੀ ਬਾਸਮਤੀ ਦੀ ਬੰਪਰ ਫਸਲ ਹੋਈ ਹੈ। ਜੇਕਰ ਬਾਸਮਤੀ ਦਾ ਭਾਅ ਥੋੜ੍ਹਾ ਵੀ ਹੇਠਾਂ ਆ ਜਾਵੇ ਤਾਂ ਬਾਸਮਤੀ ਵਿਦੇਸ਼ਾਂ ਵਿੱਚ ਪਹੁੰਚ ਸਕਦੀ ਹੈ।
ਦੇਖੋ, ਐਤਕੀਂ ਬਾਸਮਤੀ ਦੀ ਬੜੀ ਬੰਪਰ ਫਸਲ ਹੈ, ਪਰ ਗਵਰਨਮੈਂਟ ਆਫ ਇੰਡੀਆ ਸਮਝ ਨਹੀਂ ਰਹੀ। ਇਹਨਾਂ ਨੇ ਬਾਸਮਤੀ ਐਕਸਪੋਰਟ ਦਾ ਰੇਟ $950 ਕੀਤਾ ਹੈ। ਇਹਨੂੰ ਘਟਾ ਕੇ $700 ਕਰਨਾ ਚਾਹੀਦਾ, ਤਾਂ ਹੀ ਤਾਂ ਐਕਸਪੋਰਟ ਹੋਊਗੀ। ਅੱਜ ਪਾਕਿਸਤਾਨ ਤੋਂ ਦੂਜਿਆਂ ਤੋਂ ਐਕਸਪੋਰਟ ਹੋ ਰਹੀ ਹੈ, ਆਪਣਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ।
ਗਿੱਦੜਬਾਹਾ ਚ ਆਏ ਹੋ, ਪਰਿਵਾਰ ਲੱਗਦਾ ਤੁਹਾਡਾ ਵੀ ਕਿਸੇ ਨੇ
ਆਹ ਸਾਰਾ ਆਪਣਾ ਪਰਿਵਾਰ ਹੈ ਗਿੱਦੜਬਾਹੇ ਵਾਲੇ ਇੰਡੀਆ, ਕਿਉਂਕਿ ਇਹ ਦੱਸਾਂ ਆਪ ਸਾਰਿਆਂ ਬਾਦਲ ਸਾਹਿਬ ਨਾਲ ਜੁੜੇ ਆ, ਉਹਨਾਂ ਦੀ ਜ਼ਿੰਦਗੀ ਬਾਰੇ ਦੱਸ ਰਹੇ ਆ, ਸੋ ਦਿਲੋਂ ਇੱਥੇ ਬੜੀ ਖੁਸ਼ੀ ਹੁੰਦੀ ਹੈ।
ਇੰਨੀਆਂ ਮੀਟਿੰਗਾਂ ਵੀ ਜਿੱਥੇ ਘਰ ਘਰ ਜਾਇਆ ਜਾ ਰਹੇ। ਇੱਕ ਹੋਰ ਉਮੀਦਵਾਰ ਨੂੰ ਲੈ ਕੇ ਬੜੀਆਂ ਚਰਚਾਵਾਂ ਆ ਰਹੀਆਂ ਜੀ, ਕਦੋਂ ਕਰ ਰਹੇ ਉਮੀਦ?
ਹਾਲੇ ਜਦੋਂ ਇਲੈਕਸ਼ਨ ਅਨਾਉਂਸ ਹੋਊਗਾ ਕਰਾਂਗੇ।
ਤੁਹਾਡੇ ਬਾਰੇ ਹੀ ਕਰ ਰਹੇ ਜੀ।
ਭੈਣ ਭਰਾ ਦੇ ਪਵਿੱਤਰ ਰਿਸ਼ਤੇ ਤਿਉਹਾਰ ਰੱਖੜੀ ਪੂਰੇ ਦੇਸ਼ ਵਿੱਚ ਮਨਾਇਆ ਗਿਆ। ਉੱਥੇ ਮੋਗਾ ਵਿੱਚ ਤੜਕਸਾਰ 3 ਵਜੇ ਇੱਕ ਨੌਜਵਾਨ ਨੇ ਮੋਟਰਸਾਈਕਲ ਨੰਬਰ PBD 2980 ਅਤੇ ਉਸ ਨੇ ਰੇਲ ਗੱਡੀ ਦੇ ਅੱਗੇ ਛਾਲ ਮਾਰ ਦਿੱਤੀ। ਉਸ ਦੀ ਲਾਸ਼ ਨੂੰ ਕਈ ਟੁਕੜਿਆਂ ਵਿੱਚ ਵੰਡਿਆ ਗਿਆ, ਜਿਸ ਨੂੰ ਸਮਾਜ ਸੇਵਾ ਸੁਸਾਇਟੀ ਨੇ ਲਗਭਗ 1 ਕਿਲੋਮੀਟਰ ਤੱਕ ਫੈਲਾ ਦਿੱਤਾ। ਉਹਨਾਂ ਨੂੰ ਇਕੱਠਾ ਕਰਕੇ ਮੋਗਾ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਵਿੱਚ ਰੱਖਿਆ ਗਿਆ, ਪਰ ਹਾਲੇ ਤੱਕ ਨੌਜਵਾਨ ਦੀ ਪਹਿਚਾਣ ਨਹੀਂ ਹੋ ਸਕੀ।
ਮੇਰਾ ਐਸਆਈ ਜਸਵਿੰਦਰ ਸਿੰਘ ਜੀ, ਜੀਆਰਪੀ ਮੋਗਾ।
ਜਸਵਿੰਦਰ ਸਿੰਘ ਜੀ, ਇੱਕ ਡੈੱਡ ਬੋਡੀ ਆਪਾਂ ਲਵਾ ਲੈ ਕੇ ਚੱਲੇ ਆ, ਕੀ ਟਾਈਮ ਆ ਤੇ ਜਗ੍ਹਾ ਦਾ ਕੀ ਲੋਕੇਸ਼ਨ ਆ ਤੇ ਸਥਿਤੀ ਕੀ ਸੀ?
ਇਹ ਜੀ ਅੱਜ ਰਾਤ ਦੇ 2:45 ਵਜੇ ਆ ਤੇ ਮਿਤੀ ਹੋ ਗਈ 19/8/24 ਤੇ ਇਹ ਲਵਾਰਸ ਵਾਲਾ ਹਿਸਾਬ ਦਾ ਕੋਈ ਪਤਾ ਨਹੀਂ ਲੱਗਿਆ। ਸੁਬਾਹ ਤੋਂ ਇਹਨੂੰ ਅਭੀ ਸ਼ਨਾਖਤ ਲਈ ਰੱਖ ਲੈਣਾ ਰਾਤ ਨੂੰ ਤੇ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਜਾਊਗਾ ਤੇ ਸੁਬਾਹ ਪਤਾ ਲੱਗਣ ਤੇ ਇਹਦੀ ਕਾਰਵਾਈ ਕਰਕੇ ਤੇ ਵਾਰਸਾਂ ਹਵਾਲੇ ਕੀਤੀ ਜਾਊ।
ਕੋਈ ਜਾਣਕਾਰੀ ਦੇ ਤੌਰ ਤੇ ਕੋਈ ਸਮਾਨ ਸਮੂਨ ਕੋਈ ਜਾਂ ਹੋਰ ਚੀਜ਼ ਲੱਭੀ ਹੈ? ਉਮਰ ਦੇ ਹਿਸਾਬ ਨਾਲ ਦੇਖਣ ਨੂੰ ਕਿੰਨਾ ਕੁ ਲੱਗ ਰਿਹਾ ਲਗਭਗ?
ਉਮਰ ਦੇ ਹਿਸਾਬ ਨਾਲ ਇਹ ਜੀ ਹੈਗਾ 45 ਤੋਂ 50 ਦੇ ਵਿੱਚ ਵਿੱਚ। ਇਹਦਾ ਮੋਟਰਸਾਈਕਲ ਆ ਜੀ ਇੱਕ PB 29 PB 25 25 80।
ਹਾਂਜੀ। ਹਾਂਜੀ ਹਾਂਜੀ। ਤੇ ਲਗਭਗ ਕਿੰਨੀ ਕੁ ਉਮਰ ਦਾ ਦੇਖਣ ਨੂੰ ਇਹ ਨੌਜਵਾਨ ਹੈ?
ਅੰਨਾ ਜੀ, ਇਹਦੀ ਉਮਰ 45 ਤੋਂ ਉੱਪਰ ਹੀ ਹੈ ਜੀ, 50 45 ਦੇ ਪਲੱਸ ਵਿੱਚ।
ਹੈ ਬੰਦਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਆਪਾਂ ਸਮਾਜ ਸੇਵਾ ਦੀ ਸੁਸਾਇਟੀ ਨਾਲ ਇਹਦੇ ਸਹਿਯੋਗ ਨਾਲ, ਅੱਗੇ ਵੀ ਬਹੁਤ ਸਹਿਯੋਗ ਸਾਡਾ ਦਿੰਦੇ ਆ ਜੀ ਇਹ।
ਹਾਂਜੀ ਹਾਂਜੀ।
ਇਹਨਾਂ ਨਾਲ ਲੈ ਕੇ ਇਹਨਾਂ ਨੂੰ ਨਾਲ ਸਿਵਲ ਹਸਪਤਾਲ ਮੋਰਚੇ 'ਚ ਰੱਖਿਆ ਜਾਊਗਾ ਜੀ ਤੇ ਕੱਲ੍ਹ ਕੱਲ੍ਹ ਨੂੰ ਵਾਰਸਾਂ ਨੂੰ ਜਾਂ ਬੁਲਾ ਕੇ ਜਾਂ ਮਿਲਣਸਾਰ ਕਾਰਵਾਈ ਕਰਕੇ ਇਹਨਾਂ ਨੂੰ ਲਾਸ਼ ਵਾਰਸਾਂ ਹਵਾਲੇ ਕੀਤੀ ਜਾਊ।
ਠੀਕ ਹੈ ਜੀ। ਇਹ ਪੂਰੀ ਕਾਰਵਾਈ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਰਦਿਆਂ ਨੂੰ ਜੀ ਸਾਰਾ ਕੁਝ?
ਇਹ ਜੀ 12 ਵਜੇ ਸਾਨੂੰ ਪਤਾ ਲੱਗਾ ਜੀ ਰਾਤ ਨੂੰ ਤੇ ਹੁਣ ਰਾਤ ਦੇ ਵੀ 3 3:15 ਚੱਲ ਹੋ ਚੱਲੇ ਆ।
ਠੀਕ ਹੈ ਜੀ। 2.5-3 ਘੰਟੇ ਹੋ ਗਏ ਤੁਹਾਨੂੰ ਇਹ ਜਾਣੀ ਕਿ ਇਹਨੂੰ ਇਕੱਠਾ ਕਰਦੇ ਨੂੰ।
ਹਾਂਜੀ ਹਾਂਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।